ਹੁਣ ਤੋਂ ਕੁਝ ਹਫ਼ਤੇ ਪਹਿਲਾਂ ਜਾਂ ਤਾਂ ਸ਼ਾਇਦ ਇਸ ਚੈਨਲ ਦੇ ਉੱਪਰ ਜਾਂ ਫਿਰ ਕ੍ਰਾਈਮ ਵਾਲੇ ਚੈਨਲ ਤੇ ਮੈਂ ਇੱਕ ਵੀਡੀਓ ਬਣਾਇਆ ਸੀ ਕਿ ਕਿਵੇਂ ਰਸ਼ੀਆ ਦੇ ਬਹੁਤ ਹੀ ਜ਼ਿਆਦਾ ਅਮੀਰ ਲੋਕ ਇੱਕ ਇੱਕ ਕਰਕੇ ਬੜੀ ਰਹੱਸਮਈ ਤਰੀਕੇ ਦੇ ਨਾਲ ਬਹੁਤ ਉੱਚੀਆਂ ਬਿਲਡਿੰਗਸ ਤੋਂ ਡਿੱਗ ਰਹੇ ਅਤੇ ਉਹਨਾਂ ਦੀ ਮੌਤ ਹੋ ਰਹੀ ਆ। ਤੇ ਜਾਂ ਫਿਰ ਉਹ ਵਾਲੇ ਲੋਕ ਜਿਨ੍ਹਾਂ ਦੀ ਵਲਾਦੀਮੀਰ ਪੁਤਿਨ ਦੇ ਨਾਲ ਲੱਗਦੀ ਆ, ਉਹਨਾਂ ਦੀ ਦੁਸ਼ਮਣਾਂ ਦੀ ਲਿਸਟ ਦੇ ਵਿੱਚ ਨੇ, ਜਿਹੜੇ ਕਿ ਰਸ਼ੀਆ ਨੂੰ ਛੱਡ ਕੇ ਹੋਰ ਕੰਟਰੀਜ਼ ਦੇ ਵਿੱਚ ਜਾ ਚੁੱਕੇ ਆ ਆਪਣੀ ਜਾਨ ਬਚਾ ਕੇ, ਉਹਨਾਂ ਦੀਆਂ ਵੀ ਅਲੱਗ-ਅਲੱਗ ਭੇਤ ਭਰੀ ਹਾਲਤ ਦੇ ਵਿੱਚ ਮੌਤਾਂ ਹੋ ਰਹੀਆਂ ਨੇ। ਹੁਣ ਇਸੇ ਕੜੀ ਦੇ ਵਿੱਚ ਇੱਕ ਨਾਮ ਹੋਰ ਜੁੜ ਚੁੱਕਿਆ ਵਾ ਤੇ ਇਹ ਨਾਮ ਹੈਗਾ ਰਸ਼ੀਆ ਦੇ ਇੱਕ ਥੋੜ੍ਹੇ ਜਿਹੇ ਟਰਬਲਡ ਏਰੀਏ ਦਾਗਿਸਤਾਨ ਤੋਂ ਅਬਾਕਾਰ ਅਬਾਕਾਰੋਵ ਦਾ। ਅਬਾਕਾਰ ਇੱਕ ਟੈਲੀਗ੍ਰਾਮ ਦਾ ਚੈਨਲ ਮਾਰਨਿੰਗ ਦਾਗਿਸਤਾਨ ਚਲਾ ਰਹੇ ਸੀਗੇ। ਤੁਰਕੀ ਦੇ ਇਤਿਹਾਸਕ ਸ਼ਹਿਰ ਇਸਤਾਂਬੁਲ ਦੇ ਵਿੱਚ ਛੇ ਅਕਤੂਬਰ ਨੂੰ ਅਬਾਕਾਰ ਇੱਕ ਬਹੁਤ ਹੀ ਆਲੀਸ਼ਾਨ ਵਿਲਾ ਦੇ ਵਿੱਚ ਚੈੱਕ ਇਨ ਕਰਦੇ ਆ ਤੇ ਸੱਤ ਅਕਤੂਬਰ ਨੂੰ ਸਵੇਰੇ ਤੜਕੇ ਜਦੋਂ ਸਫਾਈ ਕਰਮਚਾਰੀ ਇਸ ਕਮਰੇ ਦੇ ਅੰਦਰ ਐਂਟਰ ਕਰਦੇ ਆ, ਕਿਉਂਕਿ ਪਹਿਲਾਂ ਉਹ ਬਹੁਤ ਵਾਰ ਦਰਵਾਜ਼ੇ ਨੂੰ ਖੜਕਾ ਚੁੱਕੇ ਆ, ਪਰ ਜਦੋਂ ਅੰਦਰੋਂ ਕਿੰਨੇ ਘੰਟਿਆਂ ਤੋਂ ਬਾਅਦ ਵੀ ਕੋਈ ਵੀ ਹਲਚਲ ਨਹੀਂ ਹੁੰਦੀ, ਦਰਵਾਜ਼ਾ ਤੋੜਿਆ ਜਾਂਦਾ, ਤਾਂ ਸਫਾਈ ਕਰਮਚਾਰੀ ਦੇਖਦੇ ਆ ਕਿ ਅਬਾਕਾਰ ਹੋਣਾਂ ਦੀ ਮ੍ਰਿਤਕ ਦੇਹ ਜਿਹੜੀ ਹੈਗੀ ਆ ਉਹ ਆਪਣੇ ਹੀ ਖੂਨ ਦੇ ਵਿੱਚ ਲੱਥਪੱਥ ਉੱਥੇ ਪਈ ਆ। ਤੇ ਬਾਅਦ ਦੇ ਵਿੱਚ ਪੁਲਿਸ ਵਾਲੇ ਦੇਖਦੇ ਆ ਕਿ ਅਬਾਕਾਰ ਹੋਣਾਂ ਦੇ ਸਰੀਰ ਦੇ ਉੱਪਰ ਬਹੁਤ ਸਾਰੇ ਚਾਕੂਆਂ ਦੇ ਨਿਸ਼ਾਨ ਨੇ। ਉਣੰਜਾ ਸਾਲ ਦੇ ਅਬਾਕਾਰ ਅਬਾਕਾਰੋਵ ਵਲਾਦੀਮੀਰ ਪੁਤਿਨ ਹੋਣਾਂ ਦੀ ਜਿਹੜੀ ਆਪਣੇ ਦੁਸ਼ਮਣਾਂ ਦੀ ਲਿਸਟ ਆ ਉਹਦੇ ਵਿੱਚ ਬਹੁਤ ਹੀ ਉੱਪਰਲੇ ਨਾਮ ਦੇ ਉੱਪਰ ਹੁੰਦੇ ਆ ਤੇ ਸਾਲ ਦੋ ਹਜ਼ਾਰ ਤੇਈ ਦੇ ਵਿੱਚ ਰਸ਼ੀਆ ਤੋਂ ਆਪਣੀ ਜਾਨ ਬਚਾ ਕੇ ਭੱਜ ਚੁੱਕੇ ਹੁੰਦੇ ਆ ਤੇ ਹੁਣ ਉਹ ਅਲੱਗ-ਅਲੱਗ ਦੇਸ਼ਾਂ ਦੇ ਵਿੱਚ ਆਪਣੀ ਪਛਾਣ ਨੂੰ ਲੁਕੋ ਕੇ ਆਪਣੀ ਪਹਿਚਾਣ ਨੂੰ ਚੇਂਜ ਕਰਕੇ ਰਹਿ ਰਹੇ ਹੁੰਦੇ ਆ। ਤੇ ਇਸ ਤਰ੍ਹਾਂ ਦੇ ਨਾਲ ਇੱਕ ਵਾਰੀ ਫੇਰ ਇੱਕ ਹੋਰ ਬਹੁਤ ਹੀ ਭੇਤ ਭਰੀ ਹਾਲਤ ਦੇ ਵਿੱਚ ਮੌਤ ਹੁੰਦੀ ਆ ਤੇ ਇੱਕ ਵਾਰੀ ਹੋਰ ਮਰਨ ਵਾਲਾ ਇਨਸਾਨ ਹੈਗਾ ਵਲਾਦੀਮੀਰ ਪੁਤਿਨ ਹੋਣਾਂ ਦਾ ਆਪਣਾ ਇੱਕ ਕੱਟੜ ਦੁਸ਼ਮਣ। ਆਪਾਂ ਸਾਰਿਆਂ ਨੇ ਇਹ ਤਜਰਬਾ ਬਹੁਤ ਵਾਰ ਕੀਤਾ। ਬਹੁਤ ਵਾਰ ਆਪਾਂ ਬੱਸਾਂ ਦੇ ਵਿੱਚ ਬੈਠੇ ਹੁੰਦੇ ਆ, ਬੱਸ ਕਿਸੇ ਜਗ੍ਹਾ ਦੇ ਉੱਪਰ ਇੱਕ ਜਾਂ ਦੋ ਮਿੰਟ ਦੇ ਲਈ ਰੁਕਦੀ ਆ। ਬਹੁਤ ਸਾਰੀਆਂ ਸਵਾਰੀਆਂ ਕੋਈ ਛੱਲੀਆਂ ਲੈਂਦਾ, ਕੋਈ ਹੋਰ ਕੋਈ ਖਾਣ ਵਾਲੀ ਚੀਜ਼ ਲੈਂਦਾ, ਕੋਈ ਕੋਲਡ ਡਰਿੰਕ ਦੀ ਬੋਤਲ ਲੈਂਦਾ। ਇਹਨਾਂ ਸਾਰੀਆਂ ਚੀਜ਼ਾਂ ਨੂੰ ਵੇਚਣ ਵਾਲੇ ਬੱਸ ਦੀਆਂ ਬਾਰੀਆਂ ਦੇ ਵਿੱਚੋਂ ਦੀ ਵੇਚਣ ਵਾਲੀ ਚੀਜ਼ ਫੜਾ ਦਿੰਦੇ ਆ, ਉਦੋਂ ਤੱਕ ਬੱਸ ਤੁਰ ਪੈਂਦੀ ਆ ਤੇ ਸਵਾਰੀਆਂ ਤੋਂ ਉਹ ਕਾਹਲੀ ਕਾਹਲੀ ਬੱਸ ਦੇ ਨਾਲ ਭੱਜਦੇ ਭੱਜਦੇ ਪੈਸੇ ਫੜ ਲੈਂਦੇ ਆ। ਪਰ ਹੁਣ ਉੱਥੇ ਕੀ ਕੀਤਾ ਜਾਵੇ ਜਦੋਂ ਬੱਸਾਂ ਦੀ ਥਾਂ ਦੇ ਉੱਪਰ ਹੋਣ ਟ੍ਰੇਨਾਂ, ਤੇ ਜਿਹੜੀਆਂ ਕਿ ਬਹੁਤੀ ਤੇਜ਼ ਗਤੀ ਦੇ ਨਾਲ ਚੱਲਦੀਆਂ ਨੇ, ਤੇ ਚੱਲਦੀ ਟ੍ਰੇਨ ਦੇ ਵਿੱਚੋਂ ਚੜ੍ਹਨਾ ਤੇ ਉਤਰਨਾ ਕਿੰਨਾ ਕੁ ਜ਼ਿਆਦਾ ਰਿਸਕੀ ਹੋ ਸਕਦਾ। ਜਬਲਪੁਰ ਰੇਲਵੇ ਸਟੇਸ਼ਨ ਤੋਂ ਸਤਾਰਾਂ ਅਕਤੂਬਰ ਨੂੰ ਇੱਕ ਵੀਡੀਓ ਵਾਇਰਲ ਹੁੰਦਾ ਤੇ ਇਹਦੇ ਵਿੱਚ ਦਿਖਾਈ ਦਿੰਦਾ ਕੋਈ ਇੱਕ ਯਾਤਰੀ ਜਿਹਦੀ ਟ੍ਰੇਨ ਜਬਲਪੁਰ ਰੇਲਵੇ ਸਟੇਸ਼ਨ ਦੇ ਉੱਪਰ ਰੁਕੀ ਹੁੰਦੀ ਆ, ਉਹ ਆਪਣੀ ਟ੍ਰੇਨ ਦੇ ਵਿੱਚੋਂ ਉਤਰਦਾ ਕੁਛ ਸਮੋਸੇ ਲੈਣ ਦੇ ਲਈ। ਇੰਡੀਆ ਦੇ ਵਿੱਚ ਹਰ ਜਗ੍ਹਾ ਦੇ ਉੱਪਰ ਡਿਜੀਟਲ ਪੇਮੈਂਟ ਕਰਨ ਦਾ ਜ਼ਮਾਨਾ ਅੱਜ ਕੱਲ੍ਹ, ਹਰ ਕਿਤੇ ਆਪਾਂ ਗੂਗਲ ਪੇ ਵਗੈਰਾ ਕਰ ਦਿੰਦੇ ਹਾਂ।
ਪਰ ਬਹੁਤ ਵਾਰ ਅਲੱਗ-ਅਲੱਗ ਰੇਲਵੇ ਸਟੇਸ਼ਨਸ ਦੇ ਉੱਪਰ ਜਦੋਂ ਇਸ ਤਰ੍ਹਾਂ ਦੇ ਨਾਲ ਨਹੀਂ ਹੁੰਦਾ, ਇੰਟਰਨੈਟ ਦੀ ਸਮੱਸਿਆ ਕਰਕੇ ਜਾਂ ਹੋਰ ਕਿਸੇ ਵੀ ਤਕਨੀਕੀ ਖਰਾਬੀ ਦੇ ਕਰਕੇ, ਤਾਂ ਇੱਕ ਕਾਮਨ ਵਰਤਾਰਾ ਪਿਛਲੇ ਕੁਝ ਮਹੀਨਿਆਂ ਤੋਂ ਸਾਹਮਣੇ ਆ ਰਿਹਾ ਵਾ। ਬਹੁਤ ਸਾਰੇ ਵੀਡੀਓ ਆ ਚੁੱਕੇ ਆ। ਇਹਦੇ ਵਿੱਚ ਕੀ ਕੀਤਾ ਜਾ ਰਿਹਾ? ਜਿਹੜੇ ਇਹ ਅਲੱਗ-ਅਲੱਗ ਇੰਡੀਆ ਦੇ ਰੇਲਵੇ ਸਟੇਸ਼ਨਸ ਦੇ ਉੱਪਰ ਖਾਣ ਦੀਆਂ ਚੀਜ਼ਾਂ ਵੇਚਣ ਵਾਲੇ ਲੋਕ ਨੇ, ਇਹ ਯਾਤਰੀਆਂ ਨੂੰ ਪੂਰੀ ਤਰ੍ਹਾਂ ਦੇ ਨਾਲ ਲੁੱਟ ਰਹੇ ਨੇ, ਕਿਉਂਕਿ ਇਹਨਾਂ ਨੂੰ ਚੰਗੀ ਤਰ੍ਹਾਂ ਪਤਾ ਟ੍ਰੇਨ ਸਿਰਫ ਇੱਕ ਜਾਂ ਦੋ ਮਿੰਟ ਦੇ ਲਈ ਰੁਕੀ ਆ ਤੇ ਟ੍ਰੇਨ ਦੇ ਲੰਘ ਜਾਣ ਦਾ ਮਤਲਬ ਯਾਤਰੀ ਦੇ ਲਈ ਬਹੁਤ ਹੀ ਜ਼ਿਆਦਾ ਵੱਡੀ ਕਠਿਨਾਈ ਆ। ਇਸ ਸਤਾਰਾਂ ਅਕਤੂਬਰ ਦੇ ਵਾਇਰਲ ਹੋਏ ਵੀਡੀਓ ਦੇ ਵਿੱਚ ਇੱਕ ਇਨਸਾਨ ਸਮੋਸੇ ਖਰੀਦ ਰਿਹਾ, ਉਹਦੀ ਜਿਹੜੀ ਆਨਲਾਈਨ ਪੇਮੈਂਟ ਹੈਗੀ ਆ ਉਹ ਨਹੀਂ ਹੋ ਰਹੀ, ਤੇ ਉਧਰੋਂ ਉਹਦੇ ਪਿਛਲੇ ਪਾਸੇ ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਟ੍ਰੇਨ ਆਪਣੀ ਪਟੜੀ ਤੋਂ ਚੱਲ ਚੁੱਕੀ ਆ, ਪਰ ਉਧਰੋਂ ਸਮੋਸੇ ਵੇਚਣ ਵਾਲੇ ਨੇ ਉਹਨੂੰ ਜ਼ਬਰਦਸਤੀ ਫੜ ਲਿਆ, ਉਹ ਉਹਨੂੰ ਜਾਣ ਨਹੀਂ ਦੇ ਰਿਹਾ। ਤੇ ਇੱਥੇ ਦੋ ਸਮੋਸਿਆਂ ਦੀ ਏਵਜ ਦੇ ਵਿੱਚ ਤੇ ਚਲਦੀ ਟ੍ਰੇਨ ਦੇ ਉੱਪਰ ਵਾਪਸ ਚੜ੍ਹਨ ਦੀ ਏਵਜ ਦੇ ਵਿੱਚ ਉਹਦੇ ਤੋਂ ਕੀ ਲਿਆ ਜਾਂਦਾ ਵਾ? ਉਹਦੀ ਘੜੀ ਰਖਵਾਈ ਜਾਂਦੀ ਆ। ਦੋ ਜਾਂ ਤਿੰਨ ਸਮੋਸਿਆਂ ਦੀ ਕੀਮਤ ਹੈ ਇੱਕ ਗੁੱਟ ਦੇ ਉੱਪਰ ਬੰਨੀ ਹੋਈ ਘੜੀ। ਵਰਤਾਰਾ ਨਵਾਂ ਨਹੀਂ ਹੈ, ਪਿਛਲੇ ਕਾਫੀ ਮਹੀਨਿਆਂ ਤੋਂ ਇਸੇ ਤਰ੍ਹਾਂ ਹੋ ਰਿਹਾ, ਪਰ ਜਦੋਂ ਹੁਣ ਇਹ ਵਾਲਾ ਵੀਡੀਓ ਵਾਇਰਲ ਹੁੰਦਾ ਤਾਂ ਅਲੱਗ-ਅਲੱਗ ਲੋਕਾਂ ਦੀ ਰਿਐਕਸ਼ਨ ਆਉਣੀ ਸ਼ੁਰੂ ਹੋ ਜਾਂਦੀ ਆ। ਬਹੁਤ ਸਾਰੇ ਲੋਕ ਇਹਨੂੰ ਵੈਂਡਰਸ ਦੀ ਸ਼ਰੇਆਮ ਲੁੱਟ ਦੱਸ ਰਹੇ ਆ ਕਿ ਉਹ ਯਾਤਰੀਆਂ ਦੀ ਮਜਬੂਰੀ ਦਾ ਫਾਇਦਾ ਉਠਾ ਰਹੇ ਆ। ਨਾਲ ਦੀ ਨਾਲ ਹੀ ਬਹੁਤ ਸਾਰੇ ਕਮੈਂਟ ਕਰਨ ਵਾਲੇ ਲੋਕ ਇਹ ਵੀ ਕਹਿੰਦੇ ਆ ਕਿ ਚਲਦੀ ਹੋਈ ਟ੍ਰੇਨ ਦੇ ਉੱਪਰ ਚੜ੍ਹਨਾ ਕਿੰਨਾ ਕੁ ਜ਼ਿਆਦਾ ਜਾਨਲੇਵਾ ਹੋ ਸਕਦਾ। ਵੈਂਡਰਸ ਨੂੰ, ਸਮਾਨ ਵੇਚਣ ਵਾਲਿਆਂ ਨੂੰ ਇਹ ਚੀਜ਼ ਚੰਗੀ ਤਰ੍ਹਾਂ ਦੇ ਨਾਲ ਸਮਝਣੀ ਚਾਹੀਦੀ ਆ। ਸਿਰਫ ਦੋ ਜਾਂ ਤਿੰਨ ਸਮੋਸਿਆਂ ਦੇ ਪਿੱਛੇ ਕਿਸੇ ਯਾਤਰੀ ਦੀ ਜਾਨ ਨੂੰ ਖਤਰੇ ਦੇ ਵਿੱਚ ਪਾ ਰਹੇ ਨੇ ਇਹ ਲੋਕ। YouTube ਦੇ ਉੱਪਰ, ਇੰਟਰਨੈਟ ਦੇ ਉੱਪਰ, ਅਲੱਗ-ਅਲੱਗ ਟੀਵੀ ਚੈਨਲਾਂ ਤੇ ਆਪਾਂ ਬਹੁਤ ਸਾਰੇ ਇਹੋ ਜਿਹੇ ਲੋਕਾਂ ਨੂੰ ਮਿਲ ਚੁੱਕੇ ਹਾਂ ਜਿਨ੍ਹਾਂ ਨੂੰ ਅਲੱਗ-ਅਲੱਗ ਤਰ੍ਹਾਂ ਦੀ ਕੁਲੈਕਸ਼ਨ ਕਰਨ ਦਾ ਸ਼ੌਕ ਆ। ਕਿਸੇ ਨੇ ਬੂਟਾਂ ਦੀ ਕੁਲੈਕਸ਼ਨ ਕੀਤੀ ਆ, ਕਿਸੇ ਨੇ ਖਿਡੌਣਿਆਂ ਦੀ ਕਲੈਕਸ਼ਨ ਕੀਤੀ ਆ, ਕੋਈ ਬਹੁਤ ਅਮੀਰ ਇਨਸਾਨ ਆ, ਉਹਦੇ ਕੋਲੇ ਆਲੀਸ਼ਾਨ ਕਾਰਾਂ ਦੀ ਕਲੈਕਸ਼ਨ ਆ। ਪਰ ਅੱਜ ਮੈਂ ਤੁਹਾਨੂੰ ਮਿਲਾਉਣ ਜਾ ਰਿਹਾ ਇੰਡੀਆ ਦੇ ਇੱਕ ਇਸ ਤਰ੍ਹਾਂ ਦੇ ਨੌਜਵਾਨ ਦੇ ਨਾਲ ਜਿਨੇ ਆਪਣੀ ਇੱਕ ajeebo gareeb ਕਲੈਕਸ਼ਨ ਦੇ ਨਾਲ ਆਪਣਾ ਨਾਮ Guinness Book of World Record ਦੇ ਵਿੱਚ ਦਰਜ ਕਰਵਾਇਆ। ਤੇ ਇਹ ਕਲੈਕਸ਼ਨ ਕਿਸ ਚੀਜ਼ ਦੀ ਆ? ਕ੍ਰੈਡਿਟ ਕਾਰਡਸ ਦੀ। ਤੀਹ ਅਪ੍ਰੈਲ ਦੋ ਹਜ਼ਾਰ ਇੱਕੀ ਨੂੰ ਇੰਡੀਆ ਦੇ ਮਨੀਸ਼ ਧਮੀਜਾ ਆਪਣਾ Guinness Book of World Record ਦੇ ਵਿੱਚ ਨਾਮ ਦਰਜ ਕਰਵਾਉਂਦੇ ਨੇ, ਕਿਉਂਕਿ ਉਹਨਾਂ ਦੇ ਕੋਲੇ ਨੇ ਇੱਕ ਹਜ਼ਾਰ ਛੇ ਸੌ ਅਠੱਤੀ ਕ੍ਰੈਡਿਟ ਕਾਰਡਸ। ਹੁਣ ਨਾਰਮਲੀ ਬਹੁਤ ਸਾਰੇ ਲੋਕ ਕਹਿੰਦੇ ਆ ਕਿ ਕ੍ਰੈਡਿਟ ਕਾਰਡ ਦੀ ਆਦਤ ਬਹੁਤ ਹੀ ਬੁਰੀ ਆ, ਪੈਸੇ ਤੁਸੀਂ ਬਾਅਦ ਦੇ ਵਿੱਚ ਦੇਣੇ ਆ, ਸਮਾਨ ਤੁਹਾਨੂੰ ਪਹਿਲਾਂ ਮਿਲ ਜਾਣਾ, ਤਾਂ ਇਹਦੇ ਨਾਲ ਹੀ ਬਹੁਤ ਸਾਰੇ ਲੋਕ ਬਹੁਤ ਵੱਡੀ ਡੈਟ ਦੇ ਵਿੱਚ ਚਲੇ ਜਾਂਦੇ ਆ। ਪਰ ਇੱਥੇ ਮਨੀਸ਼ ਧਮੀਜਾ ਇਸ ਤੋਂ ਬਿਲਕੁਲ ਉਲਟ ਕਰਦੇ ਨੇ। ਆਪਣੀ ਕਹਾਣੀ ਉਹ ਸੁਣਾਉਂਦੇ ਨੇ ਕਿ ਜਦੋਂ ਡੀਮੋਨੇਟਾਈਜੇਸ਼ਨ ਹੁੰਦੀ ਆ, ਨੋਟਬੰਦੀ ਹੁੰਦੀ ਆ, ਤਾਂ ਮੈਂ ਦੇਖਿਆ ਕਿ ਲੋਕਾਂ ਦੀਆਂ ਲਾਈਨਸ ਬਹੁਤ ਵੱਡੀਆਂ ਵੱਡੀਆਂ ਲੱਗਦੀਆਂ ਬੈਂਕਾਂ ਦੇ ਸਾਹਮਣੇ, ਪਰ ਉਸ ਟਾਈਮ ਵੀ ਮਨੀਸ਼ ਧਮੀਜਾ ਆਪਣੀ ਜ਼ਿੰਦਗੀ ਬੜੇ ਆਰਾਮ ਦੇ ਨਾਲ ਕੱਟ ਰਹੇ ਹੁੰਦੇ ਆ। ਅਸਲ ਦੇ ਵਿੱਚ ਮਨੀਸ਼ ਧਮੀਜਾ ਕ੍ਰੈਡਿਟ ਕਾਰਡ ਤੋਂ ਜਿੰਨੀਆਂ ਵੀ ਔਖਿਆਈਆਂ ਲੋਕਾਂ ਨੂੰ ਆ ਸਕਦੀਆਂ ਨੇ, ਅਣਲੋੜੀਂਦੀ ਜਿਹੜੀ ਬਾਇੰਗ ਲੋਕ ਕਰਦੇ ਆ, ਮਨੀਸ਼ ਉਸ ਤੋਂ ਬਿਲਕੁਲ ਉਲਟ ਕਰਦੇ ਆ। ਕ੍ਰੈਡਿਟ ਕਾਰਡ ਲੈਣ ਦੇ ਉੱਪਰ ਤੁਹਾਨੂੰ ਬਹੁਤ ਸਾਰੀਆਂ ਸੁਵਿਧਾਵਾਂ, ਸਹੂਲਤਾਂ, ਆਫਰਸ ਦਿੱਤੀਆਂ ਜਾਂਦੀਆਂ। ਜਦੋਂ ਤੁਹਾਡੀ ਕੋਈ ਕ੍ਰੈਡਿਟ ਕਾਰਡ ਦੀ ਲਿਮਿਟ ਜਾਂ ਕ੍ਰੈਡਿਟ ਕਾਰਡਾਂ ਦੀ ਨੰਬਰ ਦੀ ਗਿਣਤੀ ਜਿਹੜੀ ਹੈਗੀ ਆ ਕਿਸੇ ਇੱਕ ਪੁਆਇੰਟ ਤੋਂ ਜ਼ਿਆਦਾ ਵੱਧ ਜਾਂਦੀ ਆ, ਮਨੀਸ਼ ਧਮੀਜਾ ਨੂੰ ਕਿਉਂਕਿ ਸੋਲਾਂ ਸੌ ਅਠੱਤੀ ਕ੍ਰੈਡਿਟ ਕਾਰਡ ਨੇ ਉਹਨਾਂ ਦੇ ਕੋਲੇ, ਤਾਂ ਉਹਨਾਂ ਨੂੰ ਬਹੁਤ ਸਾਰੀਆਂ ਆਫਰਸ ਮਿਲਦੀਆਂ ਨੇ, ਕਿਤੇ ਫ੍ਰੀ ਹਵਾਈ ਸਫ਼ਰ ਦੀਆਂ, ਕਿਤੇ ਫ੍ਰੀ ਟ੍ਰੇਨ ਦੇ ਸਫ਼ਰ ਦੀਆਂ, ਕਿਸੇ ਬਹੁਤ ਆਲੀਸ਼ਾਨ ਹੋਟਲ ਦੇ ਵਿੱਚ ਫ੍ਰੀ ਸਟੇ ਦੀਆਂ, ਕਿਸੇ ਜਗ੍ਹਾ ਦੇ ਉੱਪਰ ਬਹੁਤ ਭਾਰੀ ਡਿਸਕਾਊਂਟ ਦੀਆਂ, ਕਿਸੇ ਮੂਵੀ ਦੀਆਂ ਫ੍ਰੀ ਟਿਕਟਸ ਮਿਲਦੀਆਂ ਨੇ। ਇਸੇ ਤਰ੍ਹਾਂ ਦੀਆਂ ਤੁਸੀਂ ਸਮਝ ਸਕਦੇ ਹੋ ਕਿ ਬਹੁਤ ਸਾਰੀਆਂ ਆਫਰਸ ਮਨੀਸ਼ ਹੁਣਾਂ ਨੂੰ ਮਿਲਦੀਆਂ ਨੇ ਤੇ ਮਨੀਸ਼ ਹੁਣੀ ਬੜੇ ਆਰਾਮ ਦੇ ਨਾਲ ਇਹ ਜਿਹੜੀਆਂ ਫ੍ਰੀ ਦੇ ਵਿੱਚ ਸੁਵਿਧਾਵਾਂ ਦਿੱਤੀਆਂ ਜਾਂਦੀਆਂ ਉਹਨਾਂ ਨੂੰ ਇੰਜੋਏ ਕਰਦੇ ਆ। ਇੰਟਰਨੈਟ ਦੀ ਦੁਨੀਆ ਦੇ ਉੱਪਰ ਜਾਂ ਯੂਟਿਊਬ ਦੀ ਦੁਨੀਆ ਦੇ ਉੱਪਰ ਪਿਛਲੇ ਕੁਝ ਮਹੀਨਿਆਂ ਦੇ ਵਿੱਚ ਜਿਹੜੀ ਇੱਕ ਕਹਾਣੀ ਸਭ ਤੋਂ ਮੂਹਰੇ ਨਿਕਲ ਕੇ ਆਉਂਦੀ ਰਹਿੰਦੀ ਆ, ਤੁਸੀਂ ਸਾਰਿਆਂ ਨੇ ਉਹ ਜ਼ਰੂਰ ਕਿਤੇ ਨਾ ਕਿਤੇ ਦੇਖੀ ਹੋਊਗੀ, ਉਹ ਹੈਗਾ ਇਜ਼ਰਾਈਲ ਤੇ ਹਮਾਸ ਦਾ ਆਪਸ ਦੇ ਵਿੱਚ ਵਿਵਾਦ। ਤੇ ਇਹ ਸਾਰੀ ਚੀਜ਼ ਸ਼ੁਰੂ ਹੁੰਦੀ ਆ ਸੱਤ ਅਕਤੂਬਰ ਦੋ ਹਜ਼ਾਰ ਤੇਈ ਤੋਂ, ਜਦੋਂ ਹਮਾਸ ਨੇ ਇਜ਼ਰਾਈਲ ਦੇ ਲੋਕਾਂ ਦੀ ਕਿਸੇ ਇੱਕ ਪਾਰਟੀ ਦੇ ਉੱਪਰ ਅਟੈਕ ਕੀਤਾ। ਅਸਲ ਦੇ ਵਿੱਚ ਤਾਂ ਜਿਹੜਾ ਇਹ ਕਨਫਲਿਕਟ ਹੈਗਾ ਦਹਾਕਿਆਂ ਪੁਰਾਣਾ ਵਾ, ਪਰ ਅੱਜ ਦੇ ਵੀਡੀਓ ਦੇ ਵਿੱਚ ਆਪਾਂ ਇੰਨਾ ਕੋਈ ਲੰਬਾ ਨਹੀਂ ਜਾਂਦੇ। ਹਮਾਸ ਦੇ ਉਸ ਅਟੈਕ ਦੇ ਵਿੱਚ ਹਮਾਸ ਵਾਲੇ ਉਸ ਪਾਰਟੀ ਦੇ ਵਿੱਚੋਂ ਬਹੁਤ ਸਾਰੇ ਨੌਜਵਾਨਾਂ ਨੂੰ ਕਿਡਨੈਪ ਕਰਦੇ ਆ ਤੇ ਇਹਨਾਂ ਨੌਜਵਾਨਾਂ ਦੇ ਵਿੱਚੋਂ ਇੱਕ ਨੌਜਵਾਨ ਹੁੰਦਾ ਜਿਹਦੀ ਉਮਰ ਆ ਤੇਈ ਸਾਲ ਦੀ, ਵਿਪਨ ਜੋਸ਼ੀ ਨਾਮ ਦਾ ਇਹ ਨੌਜਵਾਨ ਆ, ਨੇਪਾਲ ਦਾ ਇਹ ਰਹਿਣ ਵਾਲਾ। ਇਹਦੀ ਕਹਾਣੀ ਕਿਉਂ ਖਾਸ ਆ? ਜਿੰਨੇ ਵੀ ਲੋਕਾਂ ਨੂੰ, ਜਿੰਨੇ ਵੀ ਯੰਗਸਟਰਸ ਨੂੰ ਹਮਾਸ ਨੇ ਉਸ ਦਿਨ ਕਿਡਨੈਪ ਕੀਤਾ, ਅਗਵਾ ਕੀਤਾ, ਉਹਨਾਂ ਸਾਰਿਆਂ ਦੇ ਵਿੱਚੋਂ ਵਿਪਨ ਜੋਸ਼ੀ ਸਿਰਫ ਇੱਕੋ ਇੱਕ ਹਿੰਦੂ ਧਰਮ ਨੂੰ ਮੰਨਣ ਵਾਲਾ ਨੌਜਵਾਨ ਹੁੰਦਾ। ਤੇ ਹੁਣੇ ਪਿੱਛੇ ਜੇ ਵੀ ਤੁਸੀਂ ਦੇਖਿਆ ਹੋਊਗਾ ਡੋਨਲਡ ਟਰੰਪ ਹੋਣਾ ਨੇ ਬਹੁਤ ਸਾਰਾ ਰੌਲਾ ਪਾਇਆ, ਬਹੁਤ ਸਾਰੇ ਲੋਕਾਂ ਨੇ ਕਿਹਾ ਕਿ ਨੋਬਲ ਪੀਸ ਪ੍ਰਾਈਜ਼ ਲੈਣ ਦੇ ਲਈ ਕੀਤਾ ਗਿਆ ਕਿ ਉਹਨਾਂ ਨੇ ਦੋਨੇ ਪਾਸਿਆਂ ਦੇ ਵਿਚਕਾਰ ਸ਼ਾਂਤੀ ਵਾਰਤਾ ਨੂੰ ਕਾਇਮ ਕੀਤਾ ਤੇ ਹਮਾਸ ਵਾਲਿਆਂ ਨੇ ਬਹੁਤ ਸਾਰੇ ਜਿੰਨੇ ਵੀ ਉਹਨਾਂ ਨੇ ਲੋਕ ਕਿਡਨੈਪ ਕੀਤੇ ਸੀ ਉਹਨਾਂ ਨੂੰ ਵਾਪਸ ਇਜ਼ਰਾਈਲ ਨੂੰ ਸੌਂਪ ਦਿੱਤਾ। ਵਿਪਨ ਜੋਸ਼ੀ ਸੱਤ ਅਕਤੂਬਰ ਦੋ ਹਜ਼ਾਰ ਤੇਈ ਨੂੰ ਹਮਾਸ ਦੇ ਇਸ ਪਾਰਟੀ ਦੇ ਉੱਪਰ ਹੋਏ ਹਮਲੇ ਤੋਂ ਸਿਰਫ ਕੁਝ ਹੀ ਦਿਨ ਪਹਿਲਾਂ ਆਪਣੇ ਹੋਰ ਤੇਰਾਂ ਨੇਪਾਲੀ ਸਾਥੀਆਂ ਦੇ ਨਾਲ ਇਜ਼ਰਾਈਲ ਪਹੁੰਚਿਆ ਹੁੰਦਾ ਵਾ। ਉੱਥੋਂ ਦੀ ਖੇਤੀਬਾੜੀ ਦੀਆਂ ਜਿਹੜੀਆਂ ਨਵੀਆਂ ਟੈਕਨੋਲੋਜੀਕਲ ਡਿਵੈਲਪਮੈਂਟਸ ਹੁੰਦੀਆਂ ਉਹਨਾਂ ਨੂੰ ਸਿੱਖਣ ਦੇ ਲਈ। ਤੇ ਇਸ ਤੋਂ ਬਾਅਦ ਵਿਪਨ ਤੇ ਉਹਦੇ ਬਹੁਤ ਸਾਰੇ ਸਾਥੀ ਇਸੇ ਹੀ ਇੱਕ ਬਦਕਿਸਮਤ ਪਾਰਟੀ ਦੇ ਵਿੱਚ ਮੌਜੂਦ ਹੁੰਦੇ ਆ ਤੇ ਇਹ ਉਹ ਵਾਲੀ ਪਾਰਟੀ ਹੁੰਦੀ ਆ ਜਿਨ੍ਹਾਂ ਦੇ ਉੱਪਰ ਸਭ ਤੋਂ ਜ਼ਿਆਦਾ ਜ਼ਬਰਦਸਤ ਹਮਲੇ ਹੁੰਦੇ ਆ। ਤੇ ਹਮਲੇ ਦੇ ਦੌਰਾਨ ਜਿਹੜੇ ਇੱਕ ਗਰੁੱਪ ਦੇ ਨਾਲ ਵਿਪਨ ਜੋਸ਼ੀ ਬਚਣ ਦੀ ਕੋਸ਼ਿਸ਼ ਕਰ ਰਿਹਾ ਹੁੰਦਾ, ਜਿਹੜੀ ਜਗ੍ਹਾ ਦੇ ਉੱਪਰ ਇਹ ਲੁਕੇ ਹੁੰਦੇ ਆ, ਇਹਨਾਂ ਦੇ ਉੱਪਰ ਗ੍ਰੇਨੇਡਸ ਦੇ ਨਾਲ ਹਮਲਾ ਹੁੰਦਾ।
ਤੇ ਉਹਦੇ ਵਿੱਚ ਗਿਆਰਾਂ ਲੋਕਾਂ ਦੀ ਮੌਤ ਹੁੰਦੀ ਆ। ਇੱਕ ਹੋਰ ਗ੍ਰਨੇਡ ਇਸੇ ਗਰੁੱਪ ਦੇ ਉੱਪਰ ਸਿੱਟਿਆ ਜਾਂਦਾ। ਵਿਪਨ ਜੋਸ਼ੀ ਆਪਣੀ ਜਾਨ ਦੀ ਪਰਵਾਹ ਨਹੀਂ ਕਰਦਾ, ਉਸੇ ਅਲਾਈਵ ਗ੍ਰੇਨੇਡ ਨੂੰ ਹੱਥ ਦੇ ਵਿੱਚ ਫੜਦਾ ਵਾ ਤੇ ਉਹਨੂੰ ਫਟਣ ਤੋਂ ਪਹਿਲਾਂ ਦੂਰ ਸਿੱਟ ਦਿੰਦਾ ਤੇ ਇਸ ਤਰ੍ਹਾਂ ਦੇ ਨਾਲ ਬਹੁਤ ਸਾਰੇ ਲੋਕਾਂ ਦੀ ਜਾਨ ਬਚਾ ਲੈਂਦਾ। ਪਰ ਉਸ ਤੋਂ ਬਾਅਦ ਅਗਲੇ ਕੁਝ ਮਿੰਟਾਂ ਦੇ ਦੌਰਾਨ ਵਿਪਨ ਖੁਦ ਜਿਉਂਦਾ ਹੀ ਹਮਾਸ ਦੇ ਹਮਲਾਵਰਾਂ ਦੇ ਕਾਬੂ ਆ ਜਾਂਦਾ। ਅਗਲੇ ਕੁਝ ਹਫ਼ਤਿਆਂ ਦੀ ਜਿਹੜੀ ਵੀ ਹਫੜਾ ਦਫੜੀ ਹੁੰਦੀ ਆ, ਉਹਦੇ ਵਿੱਚ ਵਿਪਨ ਦੇ ਘਰ ਵਾਲਿਆਂ ਨੂੰ ਜਾਂ ਫਿਰ ਨੇਪਾਲ ਦੀ ਗੌਰਮੈਂਟ ਦੀ ਅਥਾਰਟੀਜ਼ ਨੂੰ ਵਿਪਨ ਦੇ ਬਾਰੇ ਦੇ ਵਿੱਚ ਕੋਈ ਵੀ ਥਹੁ ਪਤਾ ਨਹੀਂ ਲੱਗਦਾ ਕਿ ਵਿਪਨ ਕਿੱਥੇ ਗਿਆ, ਉਹਦੇ ਨਾਲ ਕੀ ਬਣਿਆ। ਫਾਈਨਲੀ ਕੁਝ ਹੋਰ ਹਫ਼ਤੇ ਲੰਘਦੇ ਆ, ਵਿਪਨ ਦਾ ਇੱਕ ਵੀਡੀਓ ਹਮਾਸ ਵੱਲੋਂ ਜਾਰੀ ਕੀਤਾ ਜਾਂਦਾ, ਜਿਹਦੇ ਵਿੱਚ ਵਿਪਨ ਆਪਣੇ ਬਾਰੇ ਜਾਣਕਾਰੀ ਦਿੰਦਾ ਕਿ ਮੈਨੂੰ ਅਗਵਾ ਕੀਤਾ ਗਿਆ, ਮੈਂ ਜਿਉਂਦਾ ਵਾਂ ਤੇ ਮੈਂ ਠੀਕ ਠਾਕ ਹਾਂ। ਪਰ ਇਸ ਤੋਂ ਅੱਗੇ ਵਿਪਨ ਇਹ ਵੀ ਵੀਡੀਓ ਦੇ ਵਿੱਚ ਬੋਲਦਾ ਕਿ ਜੇ ਮੇਰੀ ਮੌਤ ਹੁੰਦੀ ਆ ਤਾਂ ਬਹੁਤ ਜ਼ਿਆਦਾ ਸੋਗ ਨਾ ਮਨਾਇਆ ਜਾਵੇ, ਭਵਿੱਖ ਵੱਲ ਧਿਆਨ ਦਿੱਤਾ ਜਾਵੇ। ਵਿਪਨ ਦੇ ਇਸ ਜਿਉਂਦੇ ਹੋਣ ਦੇ ਵੀਡੀਓ ਤੋਂ ਬਾਅਦ ਵਿਪਨ ਦੇ ਘਰ ਵਾਲਿਆਂ ਨੂੰ ਤੇ ਨਾਲ ਦੀ ਨਾਲ ਹੀ ਨੇਪਾਲ ਗੌਰਮੈਂਟ ਅਥਾਰਟੀਜ਼ ਨੂੰ ਕੁਝ ਹੱਦ ਤੱਕ ਵਿਪਨ ਦੇ ਜਿਉਂਦਾ ਵਾਪਸ ਆਪਣੇ ਦੇਸ਼ ਮੁੜਨ ਦੀ ਆਸ ਬਣ ਜਾਂਦੀ ਆ। ਤੇ ਫਾਈਨਲੀ ਦਿਨ ਆਉਂਦਾ ਹੁਣ ਤੋਂ ਕੁਝ ਦਿਨ ਪਹਿਲਾਂ, ਜਦੋਂ ਹਮਾਸ ਵਾਲਿਆਂ ਨੇ ਜਿੰਨੇ ਵੀ ਬਾਕੀ ਬਚੇ ਲੋਕ ਹੁੰਦੇ ਆ ਉਹਨਾਂ ਦੇ ਕਬਜ਼ੇ ਦੇ ਵਿੱਚ, ਉਹਨਾਂ ਨੂੰ ਵਾਪਸ ਇਜ਼ਰਾਈਲ ਗੌਰਮੈਂਟ ਨੂੰ ਉਹ ਦੇ ਦਿੰਦੇ ਆ। ਤੇ ਇਸ ਪੂਰੇ ਵਰਤਾਰੇ ਦੇ ਦੌਰਾਨ ਵਿਪਨ ਦੇ ਪਰਿਵਾਰ ਵਾਲੇ ਤੇ ਨੇਪਾਲ ਗੌਰਮੈਂਟ ਅਥਾਰਟੀਜ਼ ਬਹੁਤ ਵਾਰ ਇਜ਼ਰਾਈਲ ਦੇ ਚੱਕਰ ਲਾਉਂਦੀਆਂ ਨੇ ਵਿਪਨ ਦੀ ਸਹੀ ਸਲਾਮਤੀ ਦੀ ਵਾਪਸੀ ਦੇ ਕਰਕੇ, ਪਰ ਉਹਨਾਂ ਦੀ ਉਮੀਦ ਦੇ ਉੱਪਰ ਉਸ ਦਿਨ ਪਾਣੀ ਫਿਰ ਜਾਂਦਾ ਜਦੋਂ ਹਮਾਸ ਵਾਲੇ ਇੱਕ ਅਖੀਰਲੀ ਲਿਸਟ ਕੱਢਦੇ ਆ ਆਪਣੇ ਦੁਆਰਾ ਕਿਡਨੈਪ ਕੀਤੇ ਹੋਏ ਲੋਕਾਂ ਦੀ। ਇੱਕ ਲਿਸਟ ਹੁੰਦੀ ਆ ਉਹਨਾਂ ਖੁਸ਼ਕਿਸਮਤ ਲੋਕਾਂ ਦੀ ਜਿਨ੍ਹਾਂ ਨੂੰ ਜਿਉਂਦੇ ਵਾਪਸ ਕੀਤਾ ਗਿਆ, ਪਰ ਵਿਪਨ ਦਾ ਨਾਮ ਇਸ ਲਿਸਟ ਦੇ ਵਿੱਚ ਨਹੀਂ ਹੁੰਦਾ। ਇਸ ਤੋਂ ਕੁਝ ਘੰਟਿਆਂ ਤੋਂ ਬਾਅਦ ਜਾਰੀ ਕੀਤੀ ਜਾਂਦੀ ਆ ਚਾਰ ਹੋਰ ਨੌਜਵਾਨਾਂ ਦੀ ਲਿਸਟ ਜਿਨ੍ਹਾਂ ਦੀ ਹਮਾਸ ਦੀ ਕਸਟਡੀ ਦੇ ਵਿੱਚ ਮੌਤ ਹੁੰਦੀ ਆ, ਤੇ ਇਹਨਾਂ ਦੇ ਵਿੱਚ ਗਾਏ ਇਲੀਓਜ਼, ਡੇਨੀਅਲ ਪਰੈਟਸ, ਯੋਸੇ ਸ਼ਰਾਬੀ ਤੇ ਚੌਥਾ ਨਾਮ ਹੁੰਦਾ ਵਿਪਨ ਜੋਸ਼ੀ ਦਾ। ਤੇ ਇਸ ਤਰ੍ਹਾਂ ਦੇ ਨਾਲ ਵਿਪਨ ਦੀ ਸਹੀ ਸਲਾਮਤ ਆਪਣੇ ਘਰੇ ਵਾਪਸ ਆਉਣ ਦੀ ਸਾਰੀ ਦੀ ਸਾਰੀ ਉਮੀਦ ਖਤਮ ਹੋ ਜਾਂਦੀ ਆ। ਕੈਨੇਡਾ, ਇਮੀਗ੍ਰੈਂਟਸ ਤੇ ਇਮੀਗ੍ਰੈਂਟਸ ਦੇ ਨਾਲ ਪਿਆ ਹੋਇਆ ਰੌਲਾ ਗੋਲਾ ਤੇ ਗੋਰਿਆਂ ਦੇ ਵਿਚਕਾਰ ਇਮੀਗ੍ਰੈਂਟਸ ਦੇ ਖਿਲਾਫ ਪੈਦਾ ਹੋਈ ਨਫ਼ਰਤ। ਅਗਲੀ ਆਪਣੀ ਖਬਰ ਹੈਗੀ ਆ ਬਿਲਕੁਲ ਇਸੇ ਹੀ ਮੁੱਦੇ ਦੇ ਨਾਲ ਰਲਦੀ ਮਿਲਦੀ। ਕੈਨੇਡਾ ਦੇ ਨਾਰਦਰਨ ਓਨਟਾਰੀਓ ਦਾ ਇੱਕ ਛੋਟਾ ਜਿਹਾ ਏਰੀਆ ਵਾ ਸਡਬਰੀ।
ਨਾਰਮਲ ਜ਼ਿੰਦਗੀ ਚੱਲਦੀ ਰਹਿੰਦੀ ਆ ਉਦੋਂ ਤੱਕ ਜਿਸ ਦਿਨ ਤੱਕ ਤੇਈ ਸਾਲ ਦਾ ਇੱਕ ਗੁਰਪ੍ਰੀਤ ਸਿੰਘ ਨਾਮ ਦਾ ਨੌਜਵਾਨ ਉੱਥੇ ਇੱਕ ਪੱਗਾਂ ਵੇਚਣ ਦੀ ਦੁਕਾਨ ਨਹੀਂ ਖੋਲ੍ਹ ਲੈਂਦਾ। ਇਸ ਪੱਗਾਂ ਨੂੰ ਵੇਚਣ ਦੀ ਦੁਕਾਨ ਦਾ ਨਾਮ ਉਹ ਰੱਖਦਾ ਵਾ ਚੜ੍ਹਦੀ ਕਲਾ ਟਰਬਨ ਸਟੋਰ। ਹੁਣ ਕਿਸੇ ਇਨਸਾਨ ਨੇ ਆਪਣਾ ਬਿਜ਼ਨਸ ਖੋਲ੍ਹਿਆ ਵਾ, ਆਪਣੀ ਦੁਕਾਨ ਖੋਲ੍ਹੀ ਆ, ਤਾਂ ਜ਼ਾਹਰ ਤੌਰ ਦੇ ਉੱਪਰ ਉਹ ਉਹਦੀ ਪ੍ਰਮੋਸ਼ਨ ਕਰੂਗਾ। ਇਸੇ ਤਰ੍ਹਾਂ ਹੀ ਕਰਦਾ ਵਾ ਤੇਈ ਸਾਲ ਦਾ ਇਹ ਨੌਜਵਾਨ ਗੁਰਪ੍ਰੀਤ ਸਿੰਘ, ਤੇ ਆਪਣੀ ਇਸ ਪ੍ਰਮੋਸ਼ਨ ਦੇ ਵਿੱਚ ਆਪਣੀ ਦੁਕਾਨ ਦੀ ਫੋਟੋ ਲੱਗਦੀ ਆ ਤੇ ਨਾਲ ਥੱਲੇ ਕੈਪਸ਼ਨ ਦੇ ਵਿੱਚ ਗੁਰਪ੍ਰੀਤ ਲਿਖਦਾ ਵਾ ਕਿ ਜਿੰਨੇ ਵੀ ਸਿੱਖ ਭਾਈਚਾਰੇ ਦੇ ਨਾਲ ਸੰਬੰਧਿਤ ਲੋਕ ਨੇ, ਜਦੋਂ ਵੀ ਉਹਨਾਂ ਨੇ ਧਾਰਮਿਕ ਸਥਾਨ ਦੇ ਉੱਪਰ ਜਾਣਾ ਵਾ ਤਾਂ ਉਹਨਾਂ ਨੂੰ ਸਿਰ ਢੱਕਣ ਦੀ ਲੋੜ ਪੈਂਦੀ ਆ, ਤੇ ਇਸੇ ਕਰਕੇ ਸਿਰਫ ਪੱਗਾਂ ਹੀ ਨਹੀਂ, ਉੱਥੇ ਹੋਰ ਵੀ ਬਹੁਤ ਸਾਰੀਆਂ ਚੀਜ਼ਾਂ ਮਿਲਦੀਆਂ ਨੇ, ਬਹੁਤ ਸਾਰੀਆਂ ਸਿੱਖ ਧਰਮ ਦੇ ਨਾਲ ਰਿਲੇਟਡ ਜਾਂ ਪਹਿਰਾਵੇ ਦੇ ਨਾਲ ਅਲੱਗ-ਅਲੱਗ ਚੀਜ਼ਾਂ ਮਿਲਦੀਆਂ ਨੇ, ਤੁਸੀਂ ਉੱਥੋਂ ਲੈ ਸਕਦੇ ਹੋ। ਜਦੋਂ ਹੀ ਇਹ ਵਾਲੀ ਪੋਸਟ ਗੁਰਪ੍ਰੀਤ ਸੋਸ਼ਲ ਮੀਡੀਆ ਦੇ ਉੱਪਰ ਪੋਸਟ ਕਰਦਾ, ਉਸੇ ਟਾਈਮ ਦੇ ਉੱਪਰ ਬਹੁਤ ਸਾਰੇ ਇਸ ਤਰ੍ਹਾਂ ਦੇ ਗੋਰੇ ਜਿਹੜੇ ਨਸਲੀ ਨਫ਼ਰਤ ਦਾ ਸ਼ਿਕਾਰ ਹੁੰਦੇ ਆ, ਗੁਰਪ੍ਰੀਤ ਨੂੰ ਤੇ ਉਹਦੀ ਚੜ੍ਹਦੀ ਕਲਾ ਟਰਬਨ ਸਟੋਰ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੰਦੇ ਨੇ। ਬਹੁਤ ਸਾਰੇ ਹੇਟ ਮੈਸੇਜ ਪਾਏ ਜਾਂਦੇ ਆ ਜਿਨ੍ਹਾਂ ਦੇ ਵਿੱਚ ਇਹ ਲਿਖਿਆ ਜਾਂਦਾ ਕਿ ਇੱਕ ਟਾਈਮ ਦੇ ਉੱਪਰ ਸਡਬਰੀ ਪਚਾਨਵੇਂ ਪਰਸੈਂਟ ਤੱਕ ਇੱਕ ਵਾਈਟ ਸਿਟੀ ਸੀਗਾ, ਜਿਹੜਾ ਹੁਣ ਪੂਰੀ ਤਰ੍ਹਾਂ ਦੇ ਨਾਲ ਪੰਜਾਬੀਆਂ ਦੀ, ਸਪੈਸ਼ਲੀ ਪੱਗਾਂ ਬੰਨ੍ਹਣ ਵਾਲਿਆਂ ਦੀ ਭੀੜ ਦੇ ਨਾਲ ਘਿਰ ਚੁੱਕਿਆ ਵਾ ਤੇ ਪੂਰੀ ਤਰ੍ਹਾਂ ਦੇ ਨਾਲ ਇੱਕ ਬਰਾਊਨ ਸਿਟੀ ਬਣ ਚੁੱਕਿਆ ਵਾ। ਈਵਨ ਕੁਝ ਲੋਕਾਂ ਨੇ ਇਹ ਲਿਖਿਆ ਕਿ ਇੱਥੇ ਗੌਰਮੈਂਟ ਦੁਆਰਾ ਇੱਕ ਪਲੈਨਿੰਗ ਦੇ ਨਾਲ ਐਥਨਿਕ ਕਲੀਨਜ਼ਿੰਗ ਕੀਤੀ ਜਾ ਰਹੀ ਆ। ਐਥਨਿਕ ਕਲੀਨਜ਼ਿੰਗ ਮਤਲਬ ਜਾਣਬੁੱਝ ਕੇ ਇੰਨੇ ਜ਼ਿਆਦਾ ਇਮੀਗ੍ਰੈਂਟਸ ਨੂੰ, ਪੰਜਾਬੀਆਂ ਨੂੰ, ਭਾਰਤੀਆਂ ਨੂੰ ਇਸ ਜਗ੍ਹਾ ਦੇ ਉੱਪਰ ਭੇਜਿਆ ਜਾ ਰਿਹਾ ਤਾਂ ਕਿ ਸਾਰੇ ਦੇ ਸਾਰੇ ਗੋਰੇ ਇੱਥੋਂ ਮੂਵ ਹੋ ਜਾਣ। ਬਹੁਤ ਸਾਰੇ ਗੋਰਿਆਂ ਨੇ ਇਹ ਲਿਖਿਆ ਕਿ ਸੇਮ ਇਸੇ ਤਰ੍ਹਾਂ ਹੀ ਪਹਿਲਾਂ ਕੀਤਾ ਗਿਆ ਵਾ ਅਲੱਗ-ਅਲੱਗ ਏਰੀਆਜ਼ ਦੇ ਵਿੱਚ, ਜਿਨ੍ਹਾਂ ਦੇ ਵਿੱਚ ਥੰਡਰ ਬੇ, ਨਾਰਥ ਬੇ ਤੇ ਹੋਰ ਬਹੁਤ ਸਾਰੇ ਏਰੀਆ ਸੀਗੇ, ਤੇ ਇਸ ਵਾਰ ਵਾਰੀ ਆਈ ਆ ਸਡਬਰੀ ਦੀ। ਬਹੁਤ ਸਾਰਿਆਂ ਨੇ ਲਿਖਿਆ ਕਿ ਸਾਡੀਆਂ ਬਚਪਨ ਦੀਆਂ ਯਾਦਾਂ ਬਹੁਤ ਹੀ ਜ਼ਿਆਦਾ ਡੂੰਘੀਆਂ ਨੇ ਇਸ ਸ਼ਹਿਰ ਦੇ ਨਾਲ, ਜਦੋਂ ਅਸੀਂ ਇਕੱਲੇ ਸਿਰਫ ਸਾਰੇ ਗੋਰੇ ਇੱਥੇ ਰਹਿੰਦੇ ਹੁੰਦੇ ਸੀ ਬਹੁਤ ਹੀ ਸ਼ਾਂਤਮਈ ਤਰੀਕੇ ਦੇ ਨਾਲ। ਹੁਣ ਇਸ ਪੋਸਟ ਦੇ ਵਾਇਰਲ ਹੋਣ ਤੋਂ ਬਾਅਦ ਬਹੁਤ ਸਾਰੇ ਇੰਡੀਅਨਸ ਦੀ ਰਿਐਕਸ਼ਨ ਸ਼ੁਰੂ ਹੁੰਦੀ ਆ। ਇੱਕ ਰੂਪਾ ਸੁਬਰਾਮਨੀਆ ਨਾਮ ਦੇ ਇੱਕ ਭਾਰਤੀ ਔਰਤ ਨੇ, ਜਿਹੜੇ ਇਹਨਾਂ ਨਫ਼ਰਤੀ ਪੋਸਟ ਸ਼ੇਅਰ ਕਰਨ ਵਾਲੇ ਗੋਰਿਆਂ ਨੂੰ ਟਾਰਗੇਟ ਕਰਦੇ ਆ ਤੇ ਉਹਨਾਂ ਨੂੰ ਕਹਿੰਦੇ ਆ ਕਿ ਸਡਬਰੀ ਦੇ ਵਿੱਚ ਅੱਜ ਵੀ ਸਿਰਫ ਤਿੰਨ ਸੌ ਸਿੱਖ ਮੌਜੂਦ ਨੇ। ਇਹਦਾ ਮਤਲਬ ਆ ਕਿ ਉਹਨਾਂ ਦੀ ਪੋਪੂਲੇਸ਼ਨ ਬਣਦੀ ਆ ਪੁਆਇੰਟ ਤਿੰਨ ਪਰਸੈਂਟ ਦੀ, ਤੇ ਇਹਦੇ ਉੱਪਰ ਹੀ ਤੁਸੀਂ ਇੰਨਾ ਕੁ ਹੋ ਹੱਲਾ ਮਚਾਤਾ ਕਿ ਤੁਸੀਂ ਇਹਨੂੰ ਐਥਨਿਕ ਕਲੀਨਜ਼ਿੰਗ ਦਾ ਨਾਮ ਦੇ ਰਹੇ ਹੋ। ਤੇ ਇੱਥੇ ਇੱਕ ਵਾਰੀ ਫੇਰ, ਜਿਵੇਂ ਕਿ ਅੱਜ ਕੱਲ੍ਹ ਬਹੁਤ ਜਗ੍ਹਾ ਸੋਸ਼ਲ ਮੀਡੀਆ ਦੇ ਉੱਪਰ ਹੁੰਦਾ, ਬਹੁਤ ਸਾਰੇ ਭਾਰਤੀ ਇੱਕ ਪਾਸੇ ਹੋ ਜਾਂਦੇ ਆ ਜਿਹੜੇ ਕਿ ਗੁਰਪ੍ਰੀਤ ਸਿੰਘ ਦੀ ਤੇ ਉਹਦੇ ਇਸ ਚੜ੍ਹਦੀ ਕਲਾ ਟਰਬਨ ਸਟੋਰ ਦੀ ਪੂਰੀ ਤਰ੍ਹਾਂ ਦੇ ਨਾਲ ਸਪੋਰਟ ਕਰ ਰਹੇ ਆ, ਪਰ ਦੂਸਰੇ ਪਾਸੇ ਹੁੰਦੇ ਆ, ਮੈਂ ਸਾਰਿਆਂ ਨੂੰ ਨਹੀਂ ਕਹਿ ਰਿਹਾ, ਪਰ ਕੁਝ ਹੱਦ ਤੱਕ ਕੁਝ ਪਰਸੈਂਟੇਜ ਗੋਰੇ। ਤਾਂ ਫਿਲਹਾਲ ਦੇ ਲਈ ਇਹ ਇਸੇ ਤਰ੍ਹਾਂ ਹੀ ਨਫ਼ਰਤ ਦਾ ਬਾਜ਼ਾਰ ਚੱਲ ਰਿਹਾ ਵਾ।
ਆਪਾਂ ਜਦੋਂ ਛੋਟੇ ਹੁੰਦੇ ਸੀ, ਇੱਕ ਤਰ੍ਹਾਂ ਦੀ ਖਾਸ ਕਹਾਣੀਆਂ ਦੇ ਵਿੱਚ ਆਪਾਂ ਨੂੰ ਇੰਟਰਸਟ ਹੁੰਦਾ ਸੀ। ਬਹੁਤ ਸਾਰੀਆਂ ਫਿਲਮਾਂ, ਬਹੁਤ ਸਾਰੇ ਸੀਰੀਅਲ ਆਉਂਦੇ ਹੁੰਦੇ ਸੀ, ਬਹੁਤ ਸਾਰੀਆਂ ਕਾਮਿਕ ਬੁੱਕ ਹੁੰਦੀਆਂ ਸੀ, ਕਹਾਣੀਆਂ ਦੀਆਂ ਕਿਤਾਬਾਂ ਹੁੰਦੀਆਂ ਸੀ, ਜਿਨ੍ਹਾਂ ਦੇ ਵਿੱਚ ਕਿਸੇ ਪੁਰਾਣੇ ਦੱਬੇ ਹੋਏ ਜਾਂ ਲੁਕੇ ਹੋਏ ਖਜ਼ਾਨੇ ਦੀ ਗੱਲਬਾਤ ਕੀਤੀ ਜਾਂਦੀ ਸੀ। ਬਿਲਕੁਲ ਇਸੇ ਤਰ੍ਹਾਂ ਦੀ ਖਬਰ ਨਿਕਲ ਕੇ ਸਾਹਮਣੇ ਆ ਰਹੀ ਆ ਨਮੀਬੀਆ ਤੋਂ। ਨਮੀਬੀਆ ਦਾ ਇੱਕ ਏਰੀਆ ਵਾ ਸਕੈਲੇਟਨ ਕੋਸਟ। ਇਹ ਪੂਰੀ ਤਰ੍ਹਾਂ ਦੇ ਨਾਲ ਇੱਕ ਰਿਸਟ੍ਰਿਕਟਡ ਡਾਇਮੰਡ ਮਾਈਨਿੰਗ ਏਰੀਆ ਵਾ, ਜਿੱਥੇ ਆਮ ਇਨਸਾਨ ਨਹੀਂ ਜਾ ਸਕਦੇ। ਇੱਕ ਦਿਨ ਇੱਥੇ ਬਹੁਤ ਸਾਰੇ ਮਾਈਨਰਸ ਆਪਣਾ ਕੰਮ ਕਰ ਰਹੇ ਹੁੰਦੇ ਆ ਤੇ ਉਸੇ ਟਾਈਮ ਉਹਨਾਂ ਨੂੰ ਕੀ ਮਿਲਦਾ ਵਾ? ਬਹੁਤ ਸਾਰੇ ਇਨਸਾਨੀ ਕੰਕਾਲ ਤੇ ਇੱਕ ਨਾਮੀਬੀਆ ਦੇ ਰੇਗਿਸਤਾਨ ਦੇ ਵਿੱਚ ਬਹੁਤ ਥੱਲੇ ਦੱਬਿਆ ਹੋਇਆ ਬਹੁਤ ਹੀ ਪੁਰਾਣਾ ਸਮੁੰਦਰੀ ਜਹਾਜ਼। ਉਸੇ ਟਾਈਮ ਹੀ ਆਰਕੀਓਲੋਜਿਸਟ ਦੀ ਇੱਕ ਟੀਮ ਨੂੰ ਬੁਲਾਇਆ ਜਾਂਦਾ ਤੇ ਇਹ ਸਾਰਾ ਦਾ ਸਾਰਾ ਮੰਜ਼ਰ ਦਿਖਾਇਆ ਜਾਂਦਾ। ਆਰਕੀਓਲੋਜਿਸਟ ਆਉਂਦੇ ਆ, ਬਹੁਤ ਸਾਰੇ ਹਿਸਟੋਰੀਅਨ ਆਉਂਦੇ ਆ, ਤਾਂ ਉਹ ਆ ਕੇ ਦੇਖਦੇ ਆ ਕਿ ਜਿਹੜਾ ਇੱਕ ਸਮੁੰਦਰੀ ਜਹਾਜ਼ ਇਹਨਾਂ ਮਾਈਨਰਸ ਨੇ ਆਪਣੇ ਕੰਮ ਦੇ ਦੌਰਾਨ ਲੱਭਿਆ, ਉਹ ਅਸਲ ਦੇ ਵਿੱਚ ਸਾਲ ਪੰਦਰਾਂ ਸੌ ਤੇਤੀ ਦੇ ਵਿੱਚ ਗੁੰਮਿਆ ਹੋਇਆ ਇੱਕ ਪੁਰਤਗਾਲੀ ਜਹਾਜ਼ ਬੋਮ ਜੀਸਸ ਆ, ਤੇ ਜਿਹੜਾ ਇੱਕ ਟਾਈਮ ਦੇ ਉੱਪਰ ਪੁਰਤਗਾਲ ਤੋਂ ਚੱਲਿਆ ਸੀਗਾ ਵਪਾਰ ਕਰਨ ਦੇ ਲਈ ਤੇ ਉਹਦੀ ਮੰਜ਼ਿਲ ਸੀ ਇੰਡੀਆ। ਪਰ ਰਸਤੇ ਦੇ ਵਿੱਚ ਬਿਲਕੁਲ ਨਮੀਬੀਆ ਦੇ ਤੱਟ ਦੇ ਉੱਪਰ ਉਹ ਕਿਸੇ ਤੂਫਾਨ ਦੇ ਵਿੱਚ ਘਿਰ ਜਾਂਦਾ ਤੇ ਉਸ ਤੋਂ ਬਾਅਦ ਹਮੇਸ਼ਾ ਦੇ ਲਈ ਆਪਣੇ ਨਾਲ ਲੈ ਕੇ ਚੱਲ ਰਿਹਾ ਇੰਨਾ ਜ਼ਿਆਦਾ ਵੱਡਾ ਖਜ਼ਾਨਾ ਤੇ ਆਪਣੇ ਨਾਲ ਲੈ ਕੇ ਚੱਲ ਰਿਹਾ ਉਹ ਇੰਨੇ ਸਾਰੇ ਆਪਣੇ ਕਰਮਚਾਰੀਆਂ ਦੇ ਨਾਲ ਇਸ ਦੁਨੀਆ ਤੋਂ ਲਾਪਤਾ ਹੋ ਜਾਂਦਾ। ਤੇ ਇਸ ਤੋਂ ਬਾਅਦ ਜਦੋਂ ਆਸੇ-ਪਾਸੇ ਪੂਰੀ ਖੋਜ-ਭਾਲ ਕੀਤੀ ਜਾਂਦੀ ਆ ਤਾਂ ਇੱਕ ਬਹੁਤ ਹੀ ਜ਼ਿਆਦਾ ਵੱਡਾ ਖਜ਼ਾਨਾ ਇਸ ਜਹਾਜ਼ ਦੇ ਵਿੱਚੋਂ ਮਿਲਦਾ ਵਾ, ਜਿਹਦੇ ਵਿੱਚ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਸੋਨੇ ਦੇ ਸਿੱਕੇ, ਚਾਂਦੀ ਦੇ ਸਿੱਕੇ, ਹਾਥੀ ਦੰਦ ਤੇ ਹੋਰ ਬਹੁਤ ਸਾਰੀਆਂ ਬੇਸ਼ਕੀਮਤੀ ਚੀਜ਼ਾਂ ਮਿਲਦੀਆਂ ਨੇ। ਤੇ ਇਸ ਖੋਜ ਤੋਂ ਬਾਅਦ ਡਾਕਟਰ ਨੋਲੀ, ਜਿਹੜੇ ਕਿ ਚੀਫ ਆਰਕੀਓਲੋਜਿਸਟ ਨੇ South African Institute of Maritime Archaeological Research ਦੇ, ਉਹਨਾਂ ਦੇ ਅਕੋਰਡਿੰਗ ਅੱਜ ਤੱਕ ਵੀ ਅਫਰੀਕਾ ਦੇ ਵਿੱਚੋਂ ਮਿਲਿਆ ਹੋਇਆ ਇਹ ਸਭ ਤੋਂ ਜ਼ਿਆਦਾ ਪੁਰਾਣਾ ਜਹਾਜ਼ ਆ। ਅਸਲ ਦੇ ਵਿੱਚ ਬੋਨ ਜੀਸਸ ਇੱਕ ਬਹੁਤ ਹੀ ਜ਼ਿਆਦਾ ਇੰਪੋਰਟੈਂਟ ਤੇ ਮਸ਼ਹੂਰ ਜਹਾਜ਼ ਸੀਗਾ ਤੇ ਇਹਦੇ ਗੁੰਮਣ ਤੋਂ ਬਾਅਦ ਅੱਜ ਤੱਕ ਵੀ ਇਤਿਹਾਸਕਾਰ ਇਹਨੂੰ ਲੱਭਣ ਦੀਆਂ ਕੋਸ਼ਿਸ਼ਾਂ ਕਰਦੇ ਆ ਰਹੇ ਆ ਤੇ ਫਾਈਨਲੀ ਇਹ ਲੱਭ ਜਾਂਦਾ ਵਾ ਨਾਮੀਬੀਆ ਦੇ ਤੱਟ ਦੇ ਉੱਪਰ। ਤੇ ਇਸ ਤੋਂ ਅੱਗੇ ਆਰਕੀਓਲੋਜਿਸਟ ਇਹ ਕਹਿੰਦੇ ਆ ਕਿ ਜਿੱਥੇ ਇੱਕ ਪਾਸੇ ਬੋਨ ਜੀਸਸ ਨੂੰ ਪਾਣੀ ਨੇ ਖਤਮ ਕੀਤਾ, ਉੱਥੇ ਦੂਸਰੇ ਪਾਸੇ ਤੂਫਾਨ ਦੇ ਵਿੱਚ ਘਿਰਨ ਤੋਂ ਬਾਅਦ ਇੱਕ ਟਾਈਮ ਦੇ ਉੱਪਰ ਪਾਣੀ ਦੀਆਂ ਛੱਲਾਂ ਨੇ ਇਹਨੂੰ ਨਾਮੀਬੀਆ ਦੇ ਸਮੁੰਦਰੀ ਤੱਟ ਦੇ ਬਿਲਕੁਲ ਨਾਲ ਲੱਗਦੇ ਹੋਏ ਮਾਰੂਥਲ ਦੇ ਵਿੱਚ ਸਿੱਟਤਾ ਤੇ ਹੌਲੀ-ਹੌਲੀ ਸਮੇਂ ਦੇ ਥਪੇੜਿਆਂ ਨੇ ਇਹਨੂੰ ਬਹੁਤ ਹੀ ਗਹਿਰਾ ਦੁਨੀਆ ਦੇ ਸਭ ਤੋਂ ਜ਼ਿਆਦਾ ਖੁਸ਼ਕ ਮਾਰੂਥਲ ਦੀ ਮਿੱਟੀ ਦੇ ਅੰਦਰ ਦਬਾ ਦਿੱਤਾ ਤੇ ਇਸੇ ਮਿੱਟੀ ਨੇ ਇਹਨੂੰ ਅਗਲੇ ਪੰਜ ਸੌ ਸਾਲਾਂ ਤੱਕ ਪੂਰੀ ਤਰ੍ਹਾਂ ਦੇ ਨਾਲ ਸੇਵ ਰੱਖਿਆ।
ਪਰ ਇੱਥੇ ਇਸ ਤੋਂ ਅੱਗੇ ਇੱਕ ਹੋਰ ਕਮਾਲ ਦੀ ਚੀਜ਼ ਹੁੰਦੀ ਆ। ਇਹ ਜਹਾਜ਼ ਸੀਗਾ ਪੁਰਤਗਾਲ ਦਾ, ਤਾਂ ਇਸੇ ਕਰਕੇ ਤਕਨੀਕੀ ਤੌਰ ਦੇ ਉੱਪਰ ਇਹਦੇ ਵਿੱਚੋਂ ਜੋ ਵੀ ਖਜ਼ਾਨਾ ਮਿਲਿਆ ਉਹ ਸੰਬੰਧ ਰੱਖਦਾ ਵਾ ਪੁਰਤਗਾਲ ਗੌਰਮੈਂਟ ਦੇ ਨਾਲ। ਪਰ ਇੱਥੇ ਪੁਰਤਗਾਲ ਦੀ ਸਰਕਾਰ ਨੇ ਇਸ ਪੂਰੇ ਦੇ ਪੂਰੇ ਖਜ਼ਾਨੇ ਦੇ ਉੱਪਰ ਕਲੇਮ ਕਰਨ ਤੋਂ ਮਨਾ ਕਰਤਾ ਤੇ ਉਹਨਾਂ ਨੇ ਕਹਿਤਾ ਕਿ ਨਾਮੀਬੀਆ ਦੇ ਵਿੱਚੋਂ ਮਿਲਿਆ, ਤਾਂ ਇਸੇ ਕਰਕੇ ਇਹ ਹੁਣ ਤੋਂ ਨਾਮੀਬੀਅਨ ਸਰਕਾਰ ਦੀ ਪ੍ਰਾਪਰਟੀ ਆ। ਤਾਂ ਇਸ ਚੀਜ਼ ਨੂੰ ਪੂਰੀ ਦੁਨੀਆ ਦੇ ਵਿੱਚ ਆਰਕੀਓਲੋਜਿਸਟ ਫੀਲਡ ਦੇ ਵਿੱਚ ਅਲੱਗ-ਅਲੱਗ ਲੋਕਾਂ ਦੁਆਰਾ ਬਹੁਤ ਹੀ ਜ਼ਿਆਦਾ ਸਰਾਹਿਆ ਜਾ ਰਿਹਾ ਵਾ। ਤੇ ਹੁਣ ਨਾਮੀਬੀਅਨ ਗੌਰਮੈਂਟ ਇੱਕ ਖਾਸ ਮਿਊਜ਼ੀਅਮ ਬਣਾ ਰਹੀ ਆ ਜਿੱਥੇ ਇਸ ਪੰਜ ਸੌ ਸਾਲ ਪੁਰਾਣੇ ਗੁੰਮੇ ਹੋਏ ਜਹਾਜ਼ ਦੇ ਵਿੱਚੋਂ ਜਿੰਨੀਆਂ ਵੀ ਚੀਜ਼ਾਂ ਮਿਲੀਆਂ ਨੇ ਉਹਨਾਂ ਸਾਰੀਆਂ ਨੂੰ ਆਉਣ ਵਾਲੀਆਂ ਅਗਲੀਆਂ ਪੀੜ੍ਹੀਆਂ ਨੂੰ ਦਿਖਾਉਣ ਦੇ ਲਈ ਸਜਾ ਕੇ ਰੱਖਿਆ ਜਾਊਗਾ। ਨੇਤਾ ਲੋਕ ਤੇ ਉਹਨਾਂ ਦਾ ਛੋਟੀ ਤੋਂ ਛੋਟੀ ਚੀਜ਼ ਦੇ ਉੱਪਰ ਰੀਬਨ ਕੱਟਣਾ, ਗਲਾਂ ਦੇ ਵਿੱਚ ਹਾਰ ਪਵਾਉਣੇ ਤੇ ਫੋਟੋਆਂ ਖਿਚਾਉਣ ਦਾ ਸ਼ੌਕ, ਭਾਵੇਂ ਕੋਈ ਇੱਕ ਛੋਟਾ-ਮੋਟਾ ਕੰਮ ਵੀ ਹੋਵੇ ਉੱਥੇ ਵੀ ਕੋਈ ਨਾ ਕੋਈ ਵੱਡਾ ਲੀਡਰ ਪਹੁੰਚੂਗਾ, ਪਹੁੰਚਦਾ ਹੋਇਆ ਆਪਾਂ ਨੂੰ ਦਿਖਦਾ ਵਾ ਆਪਣੇ ਪਿੱਛੇ ਦਰਜਣਾ ਚਮਚਿਆਂ ਦੀ ਭੀੜ ਦੇ ਨਾਲ। ਤੇ ਮੈਂ ਕਦੇ ਵੀ ਕਿਸੇ ਵੀ ਇੱਕ ਪਰਟੀਕੂਲਰ ਪਾਰਟੀ ਨੂੰ ਟਾਰਗੇਟ ਨਹੀਂ ਕਰਦਾ, ਚਾਹੇ ਉਹ ਇੰਡੀਆ ਦੀ ਕੋਈ ਵੀ ਪਾਰਟੀ ਕਿਉਂ ਨਾ ਹੋਵੇ। ਪਰ ਇਸ ਵਾਰ ਜਿਹੜੀ ਖਬਰ ਨਿਕਲ ਕੇ ਆ ਰਹੀ ਆ ਉਹ ਖਬਰ ਆ ਰਹੀ ਆ ਰਾਜਸਥਾਨ ਦੇ ਸਭ ਤੋਂ ਮਸ਼ਹੂਰ ਸ਼ਹਿਰ ਜੈਪੁਰ ਦੇ R U H S hospital ਤੋਂ। ਇਸ ਟਾਈਮ ਦੇ ਉੱਪਰ ਰਾਜਸਥਾਨ ਦੇ ਵਿੱਚ ਬੀਜੇਪੀ ਦੀ ਗਵਰਨਮੈਂਟ ਆ ਤੇ ਆਰ ਯੂ ਐਚ ਹਸਪੀਟਲ ਜਿਹੜੀ ਕਨਸਟੀਚੁਐਂਸੀ ਦੇ ਵਿੱਚ ਹੈਗਾ ਉਹਦਾ ਨਾਮ ਹੈਗਾ ਸਾਨਾਗੇਰ ਕਨਸਟੀਚੁਐਂਸੀ। ਤੇ ਇਹ ਕਨਸਟੀਚੁਐਂਸੀ ਇਸ ਟਾਈਮ ਦੇ ਉੱਪਰ ਪੂਰੇ ਰਾਜਸਥਾਨ ਦੇ ਵਿੱਚ ਸਭ ਤੋਂ ਜ਼ਿਆਦਾ ਇੰਪੋਰਟੈਂਟ ਕਿਉਂ ਆ? ਕਿਉਂਕਿ ਰਾਜਸਥਾਨ ਦੇ ਮੌਜੂਦਾ ਮੁੱਖ ਮੰਤਰੀ ਭਜਨ ਲਾਲ ਸ਼ਰਮਾ ਇਸੇ ਹੀ ਏਰੀਏ ਤੋਂ ਬਿਲੋਂਗ ਕਰਦੇ ਆ। ਤਾਂ ਹੁਣ ਤੋਂ ਥੋੜ੍ਹੇ ਦਿਨ ਪਹਿਲਾਂ ਰਾਜਸਥਾਨ ਬੀਜੇਪੀ ਦੇ ਵੱਲੋਂ ਪੂਰੇ ਰਾਜਸਥਾਨ ਦੇ ਵਿੱਚ ਸੇਵਾ ਪਖਵਾੜਾ ਸ਼ੁਰੂ ਕੀਤਾ ਗਿਆ। ਸੇਵਾ ਦਾ ਮਤਲਬ ਤੁਸੀਂ ਸਮਝ ਗਏ, ਪਖਵਾੜਾ ਦਾ ਮਤਲਬ ਆ ਚੌਦਾਂ ਦਿਨ। ਤਾਂ ਇਹਦੇ ਵਿੱਚ ਬੀਜੇਪੀ ਦੇ ਅਲੱਗ-ਅਲੱਗ ਪਾਰਟੀ ਕਰਮਚਾਰੀਆਂ ਨੂੰ ਇਹ ਕਿਹਾ ਗਿਆ, ਛੋਟੇ-ਮੋਟੇ ਲੀਡਰਾਂ ਨੂੰ, ਕਿ ਅਲੱਗ-ਅਲੱਗ ਥਾਵਾਂ ਦੇ ਉੱਪਰ ਤੁਸੀਂ ਜਾਓਗੇ, ਲੋਕਾਂ ਦੀ ਸੇਵਾ ਕਰਦੇ ਹੋਏ ਆਪਣੀਆਂ ਫੋਟੋਆਂ ਖਿਚਾਓਗੇ। ਪਰ ਜਿਵੇਂ ਕਿ ਹਰੇਕ ਹੀ ਪਾਰਟੀ ਦੇ ਲੀਡਰਾਂ ਨੂੰ ਆਦਤ ਹੁੰਦੀ ਆ, ਉਹ ਚਾਹੇ ਕਾਂਗਰਸ ਹੋਵੇ, ਚਾਹੇ ਆਮ ਆਦਮੀ ਹੋਵੇ, ਚਾਹੇ ਸਮਾਜਵਾਦੀ ਹੋਵੇ, ਮੈਂ ਸਾਰਿਆਂ ਦਾ ਨਾਮ ਲੈਤਾ ਕਿਉਂਕਿ ਅਸੀਂ ਦੇਸ਼ ਦੇ ਆਮ ਸਧਾਰਨ ਨਾਗਰਿਕ ਹਾਂ ਤੇ ਇਹਨਾਂ ਪਾਰਟੀਆਂ ਦਾ ਕੰਮ ਹੈਗਾ ਸਾਰੀਆਂ ਦੀਆਂ ਸਾਰੀਆਂ ਦਾ ਲੋਕਾਂ ਦੀ ਸੇਵਾ ਕਰਨਾ। ਤਾਂ ਇਸ ਵਾਰ ਇਹਨਾਂ ਛੋਟੇ-ਮੋਟੇ ਲੀਡਰਾਂ ਨੇ ਸੇਵਾ ਨੂੰ ਪੂਰੀ ਤਰ੍ਹਾਂ ਇਗਨੋਰ ਕੀਤਾ ਤੇ ਪੂਰਾ ਕਨਸੈਂਟਰੇਟ ਕੀਤਾ ਫੋਟੋਆਂ ਖਿਚਾਉਣ ਦੇ ਵਿੱਚ। ਤਾਂ ਜਿਹੜਾ ਇੱਕ ਕਲਿੱਪ ਸੋਸ਼ਲ ਮੀਡੀਆ ਦੇ ਉੱਪਰ ਵਾਇਰਲ ਹੁੰਦਾ, ਉਹਦੇ ਵਿੱਚ ਬੀਜੇਪੀ ਦੇ ਕੋਈ ਇੱਕ ਮਹਿਲਾ ਕਰਮਚਾਰੀ ਹੁੰਦੇ ਆ, ਕਿਸੇ ਇੱਕ ਮਰੀਜ਼ ਨੂੰ ਇੱਕ ਦਸ ਰੁਪਏ ਦਾ ਬਿਸਕੁਟਾਂ ਦਾ ਪੈਕਟ ਉਹ ਦਿੰਦੇ ਆ, ਫੋਟੋ ਖਿਚਾਈ ਜਾਂਦੀ ਆ, ਵਾਹ ਵਾਹ ਕਰਵਾਈ ਜਾਂਦੀ ਆ। ਪਰ ਸ਼ਾਇਦ ਇਸ ਮਹਿਲਾ ਕਰਮਚਾਰੀ ਨੂੰ ਇਹ ਨਹੀਂ ਪਤਾ ਸੀ ਕਿ ਫੋਟੋ ਖਿੱਚਣ ਤੋਂ ਬਾਅਦ ਵੀਡੀਓ ਕੈਮਰਾ ਹਾਲੇ ਵੀ ਚੱਲ ਰਿਹਾ ਵਾ। ਤਾਂ ਫੋਟੋ ਖਿੱਚਣ ਤੋਂ ਫੌਰਨ ਬਾਅਦ ਇਸੇ ਮਰੀਜ਼ ਤੋਂ ਉਹ ਦਸ ਰੁਪਈਏ ਦਾ ਬਿਸਕੁਟਾਂ ਦਾ ਪੈਕਟ ਵਾਪਸ ਲੈ ਲਿਆ ਜਾਂਦਾ।
ਬਿਨਾਂ ਇਹਨੂੰ ਚੈੱਕ ਕੀਤੇ ਵੀਡੀਓ ਸੋਸ਼ਲ ਮੀਡੀਆ ਦੇ ਉੱਪਰ ਅਪਲੋਡ ਕੀਤਾ ਜਾਂਦਾ ਤੇ ਇਸ ਤੋਂ ਬਾਅਦ ਪੂਰੀ ਤਰ੍ਹਾਂ ਦੇ ਨਾਲ ਫਜੀਹਤ ਹੋਣੀ ਸ਼ੁਰੂ ਹੋ ਜਾਂਦੀ ਆ ਇਸ ਮਹਿਲਾ ਕਰਮਚਾਰੀ ਦੀ ਤੇ ਨਾਲ ਦੀ ਨਾਲ ਹੀ ਪੂਰੀ ਦੀ ਪੂਰੀ ਪਾਰਟੀ ਦੀ। ਤੇ ਇਹ ਹਾਲ ਨੇ ਅੱਜ ਕੱਲ੍ਹ ਦੇ ਆਪਣੇ ਲੀਡਰਾਂ ਦੇ, ਚਾਹੇ ਉਹ ਕਿਸੇ ਵੀ ਪੋਲੀਟੀਕਲ ਪਾਰਟੀ ਦਾ ਹੋਵੇ। ਸਿਰਫ ਉਹਨਾਂ ਦਾ ਕੰਮ ਹੈਗਾ ਵਾ ਫੋਟੋਆਂ ਖਿਚਾਉਣੀਆਂ ਤੇ ਆਪਣੀ ਫੋਕੀ ਵਾਹ ਵਾਹ ਕਰਵਾਉਣੀ। ਤਾਂ ਅੱਜ ਦੇ ਆਪਣੇ ਇਸ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਸੱਤ ਅਲੱਗ-ਅਲੱਗ ਅਜੀਬੋ-ਗਰੀਬ ਘਟਨਾਵਾਂ ਦੱਸੀਆਂ। ਮੈਨੂੰ ਉਮੀਦ ਆ ਕਿ ਤੁਹਾਨੂੰ ਇਹ ਪਸੰਦ ਆਈਆਂ ਹੋਣਗੀਆਂ, ਕੁਝ ਦਿਲਚਸਪ ਲੱਗੀਆਂ ਹੋਣਗੀਆਂ ਤੇ ਕੁਝ ਨੇ ਤੁਹਾਡੀ ਜਾਣਕਾਰੀ ਦੇ ਵਿੱਚ ਕੁਝ ਹੱਦ ਤੱਕ ਵਾਧਾ ਜ਼ਰੂਰ ਕੀਤਾ ਹੋਊ। ਇਸੇ ਉਮੀਦ ਦੇ ਨਾਲ ਇਸ ਵੀਡੀਓ ਨੂੰ ਮੈਂ ਇੱਥੇ ਬੰਦ ਕਰ ਰਿਹਾ ਜੀ। ਹੁਣ ਮੈਂ ਤੁਹਾਨੂੰ ਮਿਲੂੰਗਾ ਕਿਸੇ ਹੋਰ ਵੀਡੀਓ ਦੇ ਵਿੱਚ ਕਿਸੇ ਹੋਰ ਤਰ੍ਹਾਂ ਦੀ ਜਾਣਕਾਰੀ ਦੇ ਨਾਲ।